ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਸਵੇਰੇ ਸਵੇਰੇ ਹੀ ਗਲੇ ਮੇ ਹਿਚਕਿਚ ਹੋਈ ਪਈ ਹੈ, ਤੇ ਚਲੋ ਕੋਈ ਗੱਲ ਨਹੀਂ, ਬਾਕੀ ਓਕੇ ਆ ਭਾਈ। ਬਸ 9 ਕੁ ਵੱਜ ਗਏ ਹੋਣਗੇ, 9, 9:30 ਵਜੇ ਤੇ ਫੋਨ ਆ ਗਿਆ। ਵੈਸੇ ਫੋਨ ਸੁਬਹ ਸੁਬਹ ਆ ਗਿਆ ਸੀ 8:30 ਵਜੇ, ਉਹਦੇ ਨਾਲ ਜਾਗ ਜੀ ਖੁੱਲ ਗਈ ਮੇਰੀ। ਤੇ ਮੈਂ ਠੀਕ ਆ। ਸੌਰੀ ਬਈ, ਉਹਦਾ ਵਾਸੀ ਲੈਤੀ ਗਈ, ਗਲਤੀ ਸ਼ਲਤੀ ਮਾਫ ਕਰਿਓ ਭਾਈ, ਵਾਸੀ ਲੈਣੀ ਮਨਾ, ਖਾਸ ਮਨਾਹੀ ਹੈ ਵਾਸੀ ਦੀ ਆਪਾਂ ਨੂੰ, ਵਾਸੀ ਨਹੀਂ ਲੈਣੀ। ਵੀਡੀਓ 'ਚ ਕੁਛ ਮਰਜ਼ੀ ਹੋ ਜਾਏ, ਦੁਨੀਆ ਪਲਟ ਜੇ ਭਾਵੇਂ, ਪਰ ਵਾਸੀ ਨਹੀਂ ਲੈਣੀ, ਹਨਾ। ਫਿਰ ਮੇਰੇ ਭਰਾ ਕਹਿੰਦੇ ਸਾਡੇ ਬੰਨੇ ਸਰੀਰ ਹੀ ਤੋੜ ਦਿੰਦਾ ਤੂੰ। ਮੈਂ ਚੱਲ ਕੋਈ ਗੱਲ ਨਹੀਂ, ਵਾਸੀ ਲੈਣੀ ਬੰਦ ਕਰ ਦਿਆਂਗੇ ਯਾਰ। ਓਕੇ ਆ ਬ੍ਰੋ, ਪਹਿਲਾਂ ਤਾਂ ਚੱਲ ਕੇ ਆਈਏ ਆਪਾਂ ਘਰੇ ਬਈ, ਠੀਕ ਹੈ। ਸਵੇਰੇ ਸਵੇਰੇ ਕੋਚ ਸਾਹਿਬ ਦਾ ਫੋਨ ਆਇਆ, ਕਹਿੰਦਾ ਜਾਂ ਤਾਂ ਖੇਤ ਆ ਜਾ ਤੇ ਜਾਂ ਘਰੇ ਪਸ਼ੂਆਂ ਦਾ ਕਰ ਲਾ। ਤੇ ਮੈਂ ਨਾ ਹੀ ਤਾਂ ਖੇਤ ਗਿਆ ਤੇ ਨਾ ਹੀ ਮੈਂ ਘਰੇ ਗਿਆ। ਹੁਣ ਦੇਖਦੇ ਹਾਂ ਜਾ ਕੇ, ਜਾਂ ਤਾਂ ਘਰੇ ਪਸ਼ੂ ਪਸ਼ੂ ਛਾਵੇਂ ਕਰਦੇ, ਐਂ ਕਰਦੇ, ਤੇ ਨਹੀਂ ਖੇਤ ਆ ਗਏ ਤੇ ਕਹਿੰਦੇ ਸਪਰੇਅ ਕਰੀ ਜਾਂਦੇ ਤੇ ਢੋਲਕੀਆਂ ਚਕਾ। ਕੋਈ ਨਾ, ਪਹਿਲਾਂ ਤਾਂ ਪੱਖਾ ਬੰਦ ਕਰ ਦਈਏ, ਲਾਈਟ ਬੰਦ ਕਰ ਦਈਏ ਤੇ ਬਾਹਰ ਤਾਂ ਸਾਰਾ ਸਮਾਨ ਸਮੂਨ ਚੱਕਤਾ ਸੀ ਬਾਬੇ ਮੈਂ। ਤੇ ਜਾਲ ਵਾਲੇ ਜਾਨਵਰ ਦੇਖੀਏ। ਜਾਲ ਵਾਲੇ ਜਾਨਵਰ ਯਾਰ ਊਂ ਤਾਂ ਜਮਾਂ ਸੈੱਟ ਹੈ, ਖੰਭ ਜੇ ਕਿਵੇਂ ਖਿਲਰੇ ਪਏ ਇਹਨਾਂ ਦੇ ਮਾੜੇ ਮਾੜੇ। ਮੈਨੂੰ ਤਾਂ ਲੱਗਦਾ ਬਿੱਲੀ ਨੇ ਕੀਤਾ ਕੰਮ ਯਾਰ। ਉਹ ਦੇਖੋ ਨਾ, ਤਾਂ ਵੀ ਲੱਗੇ ਪਏ ਖੰਭ ਜੇ ਮਾੜੇ ਮੋਟੇ ਜੇ। ਸਹੀ ਓਏ, ਸੱਟ ਤਾਂ ਨਹੀਂ ਮਾਰੀ ਕਿਸੇ ਦੀ ਬਿੱਲੀ? ਇਧਰੋਂ ਬੈਠਕ ਵੀ ਖੋਲ ਲਈਏ। ਤੇ ਅੱਜ ਮੇਰੀ ਰਾਏ, ਅੱਜ ਮੈਨੂੰ ਆਪਾਂ ਜਮਾਂ ਵਿਹਲੇ ਲੱਗਦੇ ਆ। ਅੱਜ ਆਪਾਂ ਸ਼ਾਇਦ ਕਿਵਲੀ ਕੋਲੇ ਚੱਲ ਕੇ ਆਈਏ, ਆਪਣੇ ਮਿੱਤਰ ਕੋਲੇ, ਉਹਦੇ ਕਬੂਤਰ ਕਬਾਤਰ ਦਿਖਾ ਕੇ ਲਿਆਵਾਂਗੇ ਸੂਣ ਵਾਲੇ। ਸੱਚ ਪਹਿਲਾਂ ਬੱਚਾ ਦੇਖੀਏ ਬਈ ਆਪਾਂ। ਉਹ ਜੋੜੀ ਬੱਚਾ ਕੱਢਣ ਵਾਲੀ ਸੀ, ਜਮਾਂ ਮੇਨ ਕਬੂਤਰਾਂ ਦੇ ਆਂਡੇ ਬਦਲੇ ਸੀ, ਜਮਾਂ ਮੇਨ ਬੜੇ ਕਬੂਤਰ ਦੇ ਆਂਡੇ ਬਦਲੇ ਸੀ। ਬਸ ਹੋਪ ਸੋ ਬੱਚਾ ਨਿਕਲ ਆਇਆ ਹੋਵੇ ਕਿ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ। ਲੈ ਖੰਡ ਮਾੜੀ ਹੋਈ ਪਾਸੇ, ਇੱਕ ਨਿਕਲਿਆ ਆਇਆ। ਸਹੀ ਹੈ, ਇੱਕ ਬੱਚਾ ਤਾਂ ਨਿਕਲਿਆ ਆ। ਦੂਜਾ ਅੰਡਾ, ਹਾਂ ਓਕੇ, ਇਹਦੇ 'ਚ ਵੀ ਟੱਕ ਲਾਈ ਪਿਆ, ਇਹਦੇ 'ਚ ਵੀ। ਹਾਂ, ਆਥਣ ਤੱਕ ਨਿਕਲਿਆ ਹੋਣਾ। ਭੂਰੀ ਨੋਕ ਦਾ ਕਿ ਚਿੱਟੀ ਦਾ? ਭੈਣ ਨੇ ਸਵਾਦ ਹੀ ਗੱਲ ਦਾ ਵੀ ਚਿੱਟੀ ਨੋਕ ਦਾ, ਕਿਤੇ ਭੂਰੀ ਨੋਕ ਦਾ ਹੁੰਦਾ ਗੱਲ ਬਣ ਜਾਂਦੀ। ਤੇ ਇਧਰੋਂ ਇਹ ਜੋੜੀ ਦਾ ਅੰਡਾ ਚੱਕ ਦਈਏ ਬਈ, ਠੀਕ ਹੈ। ਇਹਦੇ ਥੱਲੇ ਫੋਕਾ ਅੰਡਾ ਧਰਿਆ ਸੀਗਾ ਤੇ ਹੁਣ ਇਹਦੇ ਬਰੋਬਰ ਕੋਈ ਹੋਰ ਜੋੜੀ ਦੇ ਅੰਡੇ ਧਰੂਗੀ ਹਨਾ, ਜਾਂ ਕਰੂਗੀ ਸੈਟਿੰਗ। ਐ ਨਹੀਂ ਆਹ ਕਬੂਤਰੀ ਨੇ ਵੀ ਅੰਡਾ ਲਾ ਲਿਆ ਬਈ ਆਪਣੀ ਨੇ, ਇਹ ਥੱਲੇ ਹੀ ਬੱਚੇ ਪਲਾਵਾਂਗੇ। ਕੇਰਾਂ ਬੱਚੇ ਪਲਾਵਾਂਗੇ, ਫਿਰ ਉਸ ਤੋਂ ਬਾਅਦ ਅੱਡੇ ਲਵਾਵਾਂਗੇ। ਇੱਥੇ ਵੀ ਦੋ ਅੰਡੇ ਧਰ ਰੱਖੇ, ਇਹਨਾਂ ਥੱਲੇ ਹੀ ਬੱਚੇ ਪਲਾਵਾਂਗੇ। ਇੱਕ, ਦੋ, ਤਿੰਨ, ਇੱਕ ਚੌਥੀ ਜੋੜੀ ਉਹ ਬੈਠੀ, ਪੰਜਵੀਂ ਜੋੜੀ ਇੱਥੇ ਬੈਠੀ ਬੱਚੇ ਪਲਾਉਣ ਲਈ ਤੇ ਛੇਵੀਂ ਜੋੜੀ ਉਹ ਬੈਠੀ ਬੱਚੇ ਪਲਾਉਣ ਲਈ। ਤੇ ਜਿਹੜਾ ਬਈ ਇਹ ਫੋਲਕ ਹੁੰਦਾ ਨਾ ਅੰਡੇ ਦਾ, ਮੰਨ ਕੇ ਚਲੋ ਜਿਵੇਂ ਬੱਚਾ ਨਿਕਲਿਆ ਰਾਤ, ਤੇ ਇਸ ਚੀਜ਼ ਨੂੰ ਇੱਕ ਮਿੰਟ ਪਹਿਲਾਂ ਤਾਂ ਅੰਦਰੋਂ ਸਾਫ ਸਫਾਈ ਕਰਕੇ ਇਹਦੀ, ਇਹਦੇ ਅੰਦਰ ਬਿੱਠ ਲੱਗੀ ਹੁੰਦੀ ਹੈ ਬੱਚੇ ਦੀ, ਤੇ ਉਸ ਤੋਂ ਬਾਅਦ ਇਹਨੂੰ ਐਂ ਕਰਕੇ ਭੋਰ ਕੇ ਇਹਦੇ 'ਚ ਹੀ ਪਾ ਦਿਆ ਕਰੋ, ਠੀਕ ਹੈ? ਕਬੂਤਰ ਆਪੇ ਖਾ ਜਾਂਦੇ ਆ। ਚੰਗੀ ਚੀਜ਼ ਹੈ ਕਬੂਤਰਾਂ ਵਾਸਤੇ, ਮਾੜੀ ਨਹੀਂ। ਚਲੋ ਭਾਈ, ਪਹਿਲੇ ਨੰਬਰ ਤੇ ਘਰੇ ਹੀ ਚੱਲੀਏ ਆਪਾਂ, ਬਾਕੀ ਕੰਮ ਬਾਅਦ ਚ। ਚੱਲ ਚੱਲ ਚੱਲ, ਖੜ ਪਾਸੇ ਕਰ ਮੂੰਹ, ਖੜ ਜਾ। ਉਹ ਤੇਰੀ, ਇੱਕ ਮਿੰਟ ਯਾਰ। ਹਟ ਜਾ, ਹਟ ਜਾ, ਹਟ ਜਾ, ਇੱਧਰ ਆ, ਇੱਧਰ, ਇੱਧਰ, ਇੱਧਰ। ਹਾਂਜੀ ਮੇਰੇ ਵੀਰੋ, ਚੱਕ ਲਿਆਂਦੀਆਂ ਜੀ ਘਰੋਂ ਰੋਟੀਆਂ ਤੇ ਲੱਸੀ, ਤੇ ਪਸ਼ੂ ਵੀ ਛਾਵੇਂ ਕਰ ਆਂਦੇ। ਇੱਕ ਮੱਝ ਹੈ ਬਸ, ਇੱਕ ਗਾਂ ਹੈ, ਕੋਈ ਬਾਹਲਾ ਕੰਮ ਹੈ ਨਹੀਂ ਉਹਨਾਂ ਦਾ ਵੀ। ਤੇ ਆਪ ਵੀ ਥੋੜੀ ਮੋਟੀ ਡਾਈਟ ਪਲਾਨ ਲੈ ਆਂਦਾ ਮੈਂ। ਰੋਟੀ ਤਾਂ ਲੇਟ ਖਾਂਦਾ ਹੁੰਦਾ ਬਸ, ਉਦੋਂ ਪਹਿਲਾਂ ਮਾੜੀ ਮੋਟੀ ਚਾਹ ਪਾਣੀ ਪੀ ਕੇ ਸਰੀਰ ਕਰਾਂ ਕਾਇਮ ਕਰ ਲੈਂਦਾ, ਉਹਨੇ ਨਾਲ 11-12 ਵਜੇ ਤੱਕ ਚੱਲ ਜਾਂਦਾ। ਫਿਰ 11-12 ਵਜੇ ਜਦੋਂ ਜਮਾਂ ਅੰਦਰ ਬਾਲਾ ਮਾਰਦਾ ਵੀ ਹੁਣ ਖਾਗੇ, ਅੰਦਰੋਂ ਭੁੱਖ ਲੱਗਦੀ ਹੈ, ਫੇਰ ਰੋਟੀ ਖਾਂਦੇ ਜਾ ਕੇ ਬਸ। ਪਹੁੰਚ ਗਏ ਜੀ ਖੇਤ, 7 ਸਟਾਰ ਸ਼ਾਹੀ ਆਨੰਦਕਾਰੀ ਕੋਠਾ, ਠੀਕ ਹੈ ਕਿ ਨਹੀਂ? ਰੋਟੀ ਲੱਸੀ ਰੱਖਤੀ ਇਹਨਾਂ ਦੀ, ਆਪ ਬੈਠ ਗਏ 2 ਮਿੰਟ, ਇੰਨਾ ਬਹੁਤ ਹੈ। ਇੱਥੇ ਖੇਤ ਆਬਜ਼ਰਵ ਕੀਤਾ ਵੀ ਸੈੱਟ ਹੈ ਝੋਨਾ ਝਾਨਾ ਦੇਖਿਆ, ਪੌਦੇ ਦੇਖੇ, ਖਾਲ ਪਾਣੀ ਦੇਖਿਆ, ਓਕੇ ਰਿਪੋਰਟ ਹੈ। ਬਹੁਤ ਵਧੀਆ ਝੋਨਾ, ਇੱਕ ਨੰਬਰ ਹੈ। ਆਹ ਵੇਖੋ, ਹੁਣੇ ਦੱਸ ਦਿੰਦਾ, ਝਾੜ ਵੀ ਹੋਊਗਾ ਇਹਦਾ 95 ਮਣ ਹੋਊਗਾ, ਪਹਿਲੇ ਅੰਦਾਜ਼ਾ ਲਾਤਾ। ਉਹ ਬੱਗਾ ਡਾਉਣ ਆਉਂਦਾ ਚੱਕੀ ਢੋਲਕੀ। ਹਾਂ ਬੱਗੇ, ਆਇਆ ਰੋਟੀ ਖਾ ਲਾ, ਆਇਆ ਆਇਆ ਰੋਟੀ ਖਾ ਲਾ। ਹਾਂ ਹਾਂ, ਚੱਕ ਦੇ ਹੱਥ। ਉਹ ਆਉਂਦਾ, ਕਹਿੰਦਾ ਵੀਡੀਓ ਬਣੀ ਜਾਂਦੀ ਹੈ। ਤੇ ਨੀਰਾ ਵੀ ਓਕੇ ਰਿਪੋਰਟ ਆ ਬਈ, ਨੀਰੇ ਦੀ ਵੀ ਗੱਡੀ ਭਰ ਕੇ ਲੋਡ ਕੀਤੀ ਆ। ਇੰਨਾ ਹੀ ਕੰਮ ਹੈ ਬਸ, ਆ ਇੱਥੇ ਠਾਲ ਜਾਣਾ, ਉਹਨੂੰ ਘਰੇ ਲੈ ਜਾਣਾ। ਆ ਗਏ ਭਾਈ ਘਰੇ ਨੀਰੇ ਵਾਲੀ ਗਾਡੀ ਲੈ ਕੇ। ਇੱਕ ਮਿੰਟ ਭਾਈ ਰੁਕ ਗਏ, ਨਾਲ ਦੀ ਨਾਲ ਇੱਧਰਲੇ ਕਰੀ ਬਈ। ਬਸ ਕੰਮ ਕਰਕੇ ਮਾੜਾ ਮੋਟਾ ਚਾਹ ਪਾਣੀ ਪੀ ਕੇ ਤੇ ਡਿਊਟੀ ਇੱਧਰ ਪੱਕੀ। ਮੈਂ ਚਾਬੀ ਭਾਲਦਾ ਫਿਰਦਾ ਸੀ ਭਾਈ, ਸਾਰਾ ਜੇਬਾਂ, ਕਮਰਾ, ਬੈੱਡ ਫਰੋਲ ਲਏ ਤੇ ਚਾਬੀ ਹੋ ਲੌਕ 'ਚ ਪਈ ਸੀ ਬੈਠਕ ਵਾਲੇ 'ਚ। ਖੁੱਡੇ ਖੋਲ੍ਹ ਕੇ ਕੀ ਦੇਖਣਾ ਹੁੰਦਾ ਬ੍ਰੋ? ਟਰੇਆਂ ਸਾਫ਼ ਕਰਨੀਆਂ ਤੇ ਸੁਬਹ ਦੇ ਟਾਈਮ ਦੀ ਡਾਈਟ ਰੱਖਣੀ, ਠੀਕ ਹੈ। ਓਏ ਕਾਲੀ ਕੋਲੇ ਨਾ ਤੂੰ ਇੱਧਰ ਚੱਲ। ਕਾਲੀ ਦਾ ਬੱਚਾ ਵੇਖੋ, ਕਾਲੀ ਦੇ ਨਾਲ ਆ ਕੇ ਬਹਿ ਗਿਆ। ਕਾਲੀ ਨੇ ਵੀ ਰੱਤਾ ਕੱਢਤਾ ਐਤਕੀ, ਸਿਰਾ ਹੀ ਲਾਤਾ। ਕਾਲੀ ਨੇ ਰੱਤਾ ਕੱਢਤਾ, ਰੱਤੀ ਦੀ ਮਾਂ ਨੇ ਰੱਤੀ ਕੱਢਤੀ ਉਹਦੇ ਵਰਗੀ ਫੇਰ ਪੱਠੀ ਇੱਕ, ਤੇ ਰੱਤੀ ਨੇ ਆਪ ਲਾਲ ਚੀਨੇ ਕੱਢਤੇ। ਮੇਰੀ ਰਾਇ ਕਿ ਯਾਰ ਬਰੀਡਿੰਗ ਪ੍ਰੋਗਰੈਸ ਤੇ ਵੀਡੀਓ ਲੈ ਕੇ ਆਵਾਂ ਨਾ, ਸਪੈਸ਼ਲ ਵੀਡੀਓ 8-10 ਮਿੰਟਾਂ ਦੀ, ਸ਼ਾਇਦ ਅੱਜ ਰਿਕਾਰਡ ਕਰੀਏ ਉਹ ਵੀਡੀਓ ਆਪਾਂ। ਹੁਣ ਚੱਲਦੇ ਆਂ ਘਰੇ ਤੇ 11-12 ਵੱਜ ਗਏ, ਰੋਟੀ ਖਾ ਆਈਏ ਬਈ। ਰੋਟੀ ਦਾ ਟਾਈਮ ਹੋ ਗਿਆ ਮੇਰੇ ਵੀਰੋ। ਤੇ ਓ ਹੋ ਹੋ, ਇੱਕ ਤਾਂ ਇਧਰੋਂ ਸਾਫ ਸਫਾਈ ਕਰੀਏ, ਇੱਕ ਆਹ ਕਬੂਤਰ ਚੱਕ ਕੇ ਇਧਰਲੇ ਖੁੱਡੇ 'ਚ ਛੱਡ ਗਏ, ਮੈਂ ਤਾਂ ਕਹਿਣਾ ਆਪਾਂ, ਠੀਕ ਹੈ ਕਿ ਨਹੀਂ? ਕਿਉਂਕਿ ਇੱਥੋਂ ਫੜਨੇ ਔਖੇ ਆ, ਇਧਰਲੇ ਖੁੱਡੇ 'ਚੋਂ ਫੜਨੇ ਸੌਖੇ ਆ ਜੀ, ਹਨਾ। ਲਓ ਜੀ, ਛੋਲੇ ਵੀ ਪਾ ਲਿਆਂਦੇ ਕੁੱਜੇ 'ਚ, ਕੱਲ੍ਹ ਨਾਲੋਂ ਘੱਟ ਲਿਆਂਦਾ ਬਈ, ਕੱਲ੍ਹ ਤਾਂ ਜ਼ਿਆਦਾ ਹੀ ਕੰਮ ਓਵਰ ਕਰਤਾ ਸੀ। ਇੱਕ ਮਿੰਟ, ਪਾ ਲਈਏ ਪਾਣੀ ਇਹਦੇ 'ਚ।
ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਛਕ ਆਂਦੀ ਬਾਬਿਓ, ਤੇ ਆਉਂਦੇ ਹੋਏ ਬਰਫ਼ ਚੱਕ ਲਿਆਂਦੀ ਪਾਣੀ ਠੰਡਾ ਰੱਖਣ ਵਾਸਤੇ। ਤੇ ਬੇਬੀ, ਇੱਧਰਲੇ ਬੇਬੀਆਂ ਨੂੰ ਦਾਣਾ ਪਾਈਏ, ਜਾਲ ਵਾਲਿਆਂ ਨੂੰ ਆਪਣਿਆਂ ਨੂੰ। ਤੇ ਜਾਲ ਵਾਲੇ ਕਬੂਤਰਾਂ ਨੂੰ ਰੱਖ ਦਈਏ ਬਈ ਦਾਣੇ। ਆਇਓ, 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 ਆਇਓ ਬੇਟਾ। ਰੱਖ ਤੇ ਇਹਨਾਂ ਨੂੰ ਮਿਕਸ ਖੁਰਾਕ। ਤੇ ਆ ਜਿਹੜੇ ਛੋਲੇ ਜਿਹੇ ਤੇ ਸਮਾਨ ਵਧਿਆ ਮੈਂ ਬੈਠ ਕੱਲ੍ਹ ਨੂੰ ਸੁੱਟੇ ਹੋਣੇ, ਠੀਕ ਹੈ। ਹੁਣ ਇਹਨਾਂ ਦੀ ਮਰਜ਼ੀ ਹੈ ਥੱਲੇ ਉਤਰ ਕੇ ਖਾਣਾ ਹੈ, ਨਾ ਖਾਣਾ ਹੈ। ਆਪਣਾ ਕੰਮ ਸੀ ਦਾਣਾ ਪਾਉਣਾ, ਆਪਾਂ ਪਾਤਾ, ਠੀਕ ਹੈ। ਗਰਮੀ ਬਹੁਤ ਆ ਬਾਬੇ ਯਾਰ, ਗਰਮੀ ਤਾਂ ਜਮਾਂ ਛੰਡ ਕੱਢੀ ਜਾਂਦੀ ਆ। ਹਾਂ ਪੁੱਤ, ਚੱਕ ਲਗੇ ਤੇਰੇ ਆਂਡੇ? ਮੈਨੂੰ ਪਤਾ ਤੇਰੇ ਆਂਡਿਆਂ 'ਚ ਨਹੀਂ ਬੱਚੇ ਬਣਦੇ, ਨਹੀਂ ਬੱਚੇ ਬਣਨੇ ਇਹਨਾਂ 'ਚ, ਕੋਈ ਗੱਲ ਨਹੀਂ, ਦੂਰੀ ਧਰ ਦੇ ਕਿਸੇ ਨਾ ਕਿਸੇ ਜੋੜੀ ਦੇ। ਤੇ ਇੱਕ ਜੋੜੀ ਚੈੱਕ ਬਸ ਆ ਕਰ ਲਓ, ਦੋ ਪੌੜੀ ਬਾਹਰ ਲੈ ਚੱਲਾਂਗੇ ਆਪਾਂ। ਇਹ ਤਾਂ ਉਹੀ ਕੰਮ ਕਰੀ ਪਈ ਆ ਬਾਬਿਓ, ਇਹ ਤਾਂ ਆਂਡੇ ਰੱਖੀ ਵੀ ਪਏ ਆ ਯਾਰ। ਇੰਨੀ ਫਾਸਟ ਕਿਵੇਂ ਹੋ ਗਈ ਤੂੰ ਖੰਡ? ਚਲੋ ਕੋਈ ਗੱਲ ਨਹੀਂ। ਹਾਂਜੀ ਬਾਬਿਓ, ਆਂਡਿਆਂ ਦੀ ਵੀ ਕਰਤੀ ਬਈ ਸੈਟਿੰਗ। ਇਧਰੋਂ ਮੇਨ ਜੋੜੀ ਦੇ ਆਂਡੇ ਲਏ ਚੱਕ ਤੇ ਇਹਦੇ ਆਂਡੇ ਰੱਖ ਦਿੰਦੇ ਆਪਾਂ ਇਹਨਾਂ ਥੱਲੇ, ਠੀਕ ਹੈ। ਇਹ ਰੱਖ ਤੇ ਇੱਥੇ, ਤੇ ਆਹ ਆਂਡੇ ਲਏ ਚੱਕ ਆਪਾਂ। ਇਹ ਆਂਡੇ ਕਰਕੇ ਨਾ ਬੈਠ ਕੇ ਸ਼ਿਫਟ, ਠੀਕ ਹੈ। ਵੈਸੇ ਤਾਂ ਮਾਰਕਿੰਗ ਕਰਨੀ ਸੀ ਆਂਡਿਆਂ ਤੇ ਮੈਂ, ਪਰ ਆਪਣਾ ਸਕੈਚ ਖਰਾਬ ਹੋ ਗਿਆ ਬਈ, ਪਿੰਕ ਕਲਰ ਵਾਲਾ। ਇਹਦੇ ਚ ਇੰਕ ਮੁੱਕ ਗਈ, ਥੁੱਕ ਥੱਕ ਵੀ ਪਾਇਆ ਮੈਂ, ਪਰ ਬਣੀ ਨਹੀਂ ਗੱਲ। ਤੇ ਇਹ ਆਂਡੇ ਸ਼ਿਫਟ ਕਰਨਾ ਆਪਾਂ ਇੱਧਰ ਆ ਜੋੜੀ ਥੱਲੇ। ਇੱਕ ਮਿੰਟ, ਪਹਿਲਾਂ ਇਹਨੂੰ ਬਾਹਰ ਰੱਖ ਦਈਏ, ਕਈ ਵਾਰੀ ਆਂਡੇ ਰਲ ਜਾਂਦੇ ਆ। ਆ ਦੋਵੇਂ ਆਂਡੇ ਲਈਏ ਚੱਕ, ਇਹਨੂੰ ਚੱਕ ਕੇ ਇੱਕ ਇੱਥੇ ਰੱਖ ਦਿੰਦੇ ਆ ਤੇ ਆਹ ਆਂਡੇ ਰੱਖ ਦਈਏ ਆਪਾਂ ਇੱਥੇ। ਲਓ ਜੀ, ਮੇਰੀ ਰਾਏ ਬਈ ਵਿਹਲੇ ਬੈਠੇ ਖੁੱਡਿਆਂ ਦੀ ਸਫਾਈ ਕਰ ਦਈਏ, ਹਨਾ। ਲੱਗ ਗਏ ਆ ਜੀ ਖੁੱਡੇ ਦੀ ਸਫਾਈ ਕਰਨ, ਠੀਕ ਹੈ, ਕਿਉਂਕਿ ਵਿਹਲੇ ਬੈਠੇ ਸੀਗੇ, ਮੈਂ ਕਿਹਾ ਵੀ ਕੀ ਕਰਦੇ ਆ, ਖੁੱਡੇ ਖੇਡ ਤਾਂ ਸਾਫ਼ ਕਰਕੇ ਵਧੀਆ ਬਣਾ ਦਈਏ। ਨਾਲੇ ਆਲ ਨੂੰ ਲੈਣਾ ਬਿੱਠਾਂ ਬੁੱਠਾਂ ਸਭ ਚੱਕ ਦਿਆਂਗੇ ਸਾਫ਼ ਐਨ ਜਮਾਂ। ਖੁੱਡੇ ਨਾ ਪੂਰੇ ਸਿਰਾ ਬਣਾ ਕੇ, ਕਲੀਅਰ ਕਰਕੇ, ਪਾਣੀ ਵਾਲੇ ਭਾਂਡੇ, ਟਰੇਆਂ ਟਰੂਆਂ ਸਾਫ਼ ਕਰਕੇ ਇੱਕ ਨੰਬਰ ਬਣਾ ਕੇ ਉਦੋਂ ਬਾਅਦ ਵੀਡੀਓ ਲਾਉਂਗਾ, ਠੀਕ ਆ ਮੈਂ। ਤੇ ਫੋਨ ਨੂੰ ਲਾਇਆ ਅੰਦਰ ਮੈਂ ਚਾਰਜਰ, ਨਾਲੇ ਬੂਫਰਾਂ ਤੇ ਛੱਡਦਾ ਗੀਤ, ਨਾਲੇ ਪੀ ਲਈਏ ਘੁੱਟ ਪਾਣੀ, ਠੀਕ ਹੈ। ਤੇ ਹੁਣ ਸਾਰੇ ਖੁੱਡੇ ਸਾਫ਼ ਸਫਾਈ ਕਰਕੇ ਆ ਦੋਵਾਂ ਦੀ, ਫੇਰ ਦਿਖਾਉਣਾ ਤੁਹਾਨੂੰ ਮੈਂ। ਜੀ ਮੇਰੇ ਵੀਰੋ, 1.5-2 ਘੰਟਿਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਫਾਈਨਲੀ ਖੁੱਡੇ ਤੇ ਆਪਣਾ ਚੌਂਤਰਾ ਸਾਫ਼ ਕਰਤਾ ਬਈ, ਠੀਕ ਹੈ। ਦੇਖੋ, ਇੱਥੋਂ ਲੈ ਕੇ ਝਾੜੂ ਮਾਰਿਆ, ਜਿੰਨੀ ਉੱਥੇ ਮਿੱਟੀ ਮੁੱਟੀ ਗੰਦ ਪਿੱਲ ਪਿਆ ਸੀ ਨਾ। ਇੱਕ ਮਿੰਟ ਬਈ, ਆਹ ਖੜ ਜਾਓ, ਦੋ ਚੀਜ਼ਾਂ ਵਿੱਚ ਭੈੜੀਆਂ ਲੱਗ ਰਹੀਆਂ ਹੁਣ ਇੱਥੇ। ਦੇਖੋ, ਐਨ ਵਧੀਆ ਬਣਾ ਦੇਣਾ ਇੱਥੋਂ ਮਾਰ ਕੇ ਝਾੜੂ, ਠੀਕ ਹੈ। ਤੇ ਹੁਣ ਦਿਖਾਈਏ ਤੁਹਾਨੂੰ ਅੰਦਰੋਂ ਆਪਾਂ। ਲਓ ਜੀ, ਅੰਦਰੋਂ ਤਾਂ ਚਲਾ ਹੁਣ ਕਬੂਤਰਾਂ ਨੇ ਬਿੱਠਾਂ ਮਾਰਤੀਆਂ, ਨਹੀਂ ਪਹਿਲਾਂ ਐਨ ਜਮਾਂ ਸਾਫ਼ ਹੈ, ਓਕੇ ਰਿਪੋਰਟਾਂ, ਠੀਕ ਹੈ। ਤੇ ਬਾਕੀ ਮਿੱਟੀ ਪਾਵਾਂਗੇ ਵੀ ਖੁੱਡਿਆਂ 'ਚ ਲੈ ਕੇ ਨਾ, ਕੱਕਾ ਰੇਤਾ ਲਿਆ ਕੇ ਜਦੋਂ ਅਗਲੀ ਵਾਰੀ ਸਾਫ਼ ਕੀਤੇ, ਉਦੋਂ ਇੰਚ ਇੰਚ, 2-2 ਇੰਚ ਥੱਲੇ ਮਿੱਟੀ ਪਾਵਾਂਗੇ ਇਹਨਾਂ ਦੇ, ਠੀਕ ਹੈ। ਲਓ ਜੀ, ਇੱਧਰ ਵੀ ਦੇਖ ਲਓ, ਐਨ ਵਧੀਆ ਸਾਫ਼ ਕਰਤੇ ਜਮਾਂ, ਠੀਕ ਹੈ। ਇੱਕ ਮਿੰਟ ਰੁਕੋ ਵੀ, ਫੋਨ ਆਈ ਜਾਂਦਾ ਹੈ। ਉਹਦਾ ਪਾਰਸਲ ਆਇਆ ਬਾਬੇ ਯਾਰ, ਮੀਸ਼ੋ ਵਾਲਿਆਂ ਦਾ।
ਕਹਿੰਦਾ ਰੈਗਿਆਂ ਵਾਲੇ ਅੱਡੇ ਤੇ ਖੜਾ ਆਂ, ਤੇ ਮੈਂ ਕਿਹਾ ਬਈ ਰੈਗਿਆਂ ਵਾਲਾ ਅੱਡਾ ਤਾਂ ਦੂਰ ਪੈ ਜਾਂਦਾ ਸਾਨੂੰ। ਮੈਂ ਕਿਹਾ ਇੱਥੇ ਆ ਘਰਾਂ ਕੋਲੇ, ਬਲਜੀਤ ਦੀ ਚੱਕੀ ਤੇ ਆ ਜਾ, ਇੱਥੋਂ ਤਾਂ ਮੈਂ ਲੈ ਜਾਊਂਗਾ ਫੜ ਕੇ। ਕਹਿੰਦਾ ਚੱਲ ਇੱਥੇ ਆ ਕੇ ਫੋਨ ਕਰ ਦਿੰਦਾ ਹਨਾ, ਜੇ ਬਾਹਲੀ ਅੜੀ ਹੋਣ ਲੱਗੀ ਤਾਂ ਮੈਂ ਘਰੇ ਫੜਾ ਕੇ ਜਾ, ਕਿਉਂਕਿ ਹੋਮ ਡਿਲੀਵਰੀ ਦਾ ਮਤਲਬ ਕੀ ਹੁੰਦਾ ਵੀ ਸਮਾਨ ਘਰੇ ਆਵੇ। ਜੇ ਆਪਾਂ ਨੂੰ ਫੜਨ ਜਾਣਾ ਪਵੇ ਫੇਰ ਭੈਣ ਟੱਟੂ ਦੀ ਹੋਮ ਡਿਲੀਵਰੀ ਹੈ ਇਹ। ਚਲੋ ਛੱਡੋ, ਉਹ ਢੂਆ ਮਾਰੋ, ਕੋਈ ਗੱਲ ਨਹੀਂ। ਬਾਕੀ ਸਹੀ ਤਾਂ ਪਾਰਸਲ ਤੇ ਗੁੱਸਾ ਚੜ੍ਹੀ ਜਾਂਦਾ ਹੈ, ਮੰਗਾ ਵੀ ਲਿਆ, ਨਹੀਂ ਵੀ ਮੰਗਾਉਣਾ ਸੀਗਾ ਹਨਾ, ਦੋਵੇਂ ਕੁਝ ਹੋਇਆ ਪਿਆ। ਮੰਗਾਉਣਾ ਸੀਗਾ ਜ਼ਰੂਰੀ ਤੇ ਚਿੱਤ ਕਰਦਾ ਵੀ ਨਹੀਂ ਸੀ ਨਹੀਂ ਮੰਗਾਉਣਾ। ਚਲੋ ਕੋਈ ਨਾ, ਬਾਹਲਾ ਵੱਡਾ ਨਹੀਂ, 300-400 ਦਾ ਹੀ ਹੈ, ਸੈੱਟ ਰਹਿੰਦਾ ਥੋੜੇ ਮੋਟੇ, ਚੱਲ ਪੈਸੇ ਤਾਂ ਲਾਉਣੇ ਹੀ ਪੈਂਦੇ ਐ। ਤੇ ਬਾਕੀ ਓਕੇ ਰਿਪੋਰਟਾਂ ਨੇ ਬਈ, ਖੁੱਡਾ ਦੇਖ ਲਓ, ਐਨ ਸਾਫ਼ ਕਰਤਾ। ਆਹ ਟਰੇਆਂ ਦਾਣੇ ਵਾਲੀਆਂ ਬਾਹਰ, ਪਾਣੀ ਵਾਲੇ ਭਾਂਡੇ ਸਾਫ਼ ਸਫਾਈ ਕਰਕੇ ਬਾਹਰ, ਐਨ ਓਕੇ ਰਿਪੋਰਟਾਂ, ਠੀਕ ਹੈ। ਬਾਕੀ ਹੁਣ ਬੱਚੇ ਕੱਢਣ ਦਾ ਬਸ ਟਾਈਮ ਹੋਇਆ ਪਿਆ ਬਾਹਰ। ਤੇ ਆਹ ਯਾਰ ਕਿਵੇਂ ਟਾਇਟ ਜਿਹਾ ਹੋ ਗਿਆ। ਬੱਚੇ ਵੀ ਕੱਢਾਂਗੇ, ਪਹਿਲਾਂ ਤਾਂ ਮੈਂ ਪੈਸੇ ਇਕੱਠੇ ਕਰਾਂ। ਕਰ ਲਿਆ ਬਾਬੇ ਉਹ ਹੱਲ ਓਨੇ ਕੁ ਰੁਪਈਆਂ ਦਾ ਤਾਂ, ਜਿੰਨੇ ਕੁ ਦਾ ਪਾਰਸਲ ਹੈਗਾ, ਇੰਨੇ ਕੁ ਤਾਂ ਖੱਡਾਂ ਖੂੰਜਾਂ ਚੋਂ ਗਲਤ ਹੋ ਗਿਆ ਯਾਰ, ਗੱਲ ਬਣੀ ਨਹੀਂ ਯਾਰ, ਠੀਕ ਹੈ। ਇੰਨੇ ਕੁ ਤਾਂ ਬਿਰਲਾਂ ਬੁਰਲਾਂ ਚੋਂ ਕੱਢ ਲੈਣੇ ਹੁੰਦੇ, ਇੱਥੇ ਫਸਾਏ ਪਏ ਹੁੰਦੇ ਹੈਗੇ। ਐ ਮੈਂ ਰੱਖਦਾ ਹੁੰਦਾ, ਕਈ ਵਾਰੀ ਲੋੜ ਪੈ ਜਾਂਦੀ ਹੈ ਨਾ, ਕੋਈ ਥੋੜੇ ਜਿਹੇ ਇੱਧਰਲੇ ਕਮਰੇ 'ਚ, ਕੋਈ ਇੱਥੇ, ਕੋਈ ਕਿੱਥੇ, ਮਾੜੇ ਮੋਟੇ ਤਾਂ ਪਏ ਹੁੰਦੇ ਆ। ਕਈ ਵਾਰ ਤਾਂ ਖੁੱਡੇ ਖਾਡੇ 'ਚ ਵੀ ਰੱਖ ਦਿੰਦਾ ਹੁੰਦਾ ਮੈਂ, ਕਈ ਵਾਰੀ ਮੌਕੇ ਤੇ ਲੋੜ ਪੈ ਜਾਂਦੀ ਹੈ ਨਾ। ਆ ਗਿਆ ਜੀ ਪਾਰਸਲ ਵੀ, ਠੀਕ ਹੈ। ਥੋੜਾ ਜਿਹਾ ਇਧਰੋਂ ਪਾਟਿਆ ਹੋਇਆ, ਚਲੋ ਕੋਈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਸਮਾਨ ਨਹੀਂ ਦੱਸਦੇ ਇਹਦੇ 'ਚ ਕੀ ਆ, ਬਸ ਸਾਂਭ ਕੇ ਰੱਖ ਦੇਣਾ ਇਹਨੂੰ। ਚਾਹ ਪੀ ਆਏ ਤੇ ਆ ਗਏ ਭਾਈ ਇੱਧਰਲੇ ਘਰੇ। ਬੱਚਿਆਂ ਨੂੰ ਬਾਹਰ ਬਿਠਾਉਣ ਦਾ ਟਾਈਮ ਹੋ ਗਿਆ ਬਈ, 3:30 ਵੱਜ ਗਏ ਤੇ ਪਰਛਾਵਾਂ ਇੱਧਰ ਨੂੰ ਢਲਿਆ ਆ। ਤੇ ਹੁਣ ਪਹਿਲਾਂ ਤਾਂ ਆਪਾਂ ਸਾਰੇ ਛੋਟੇ ਬੱਚੇ ਬਾਹਰ ਕੱਢ ਕੇ ਬਹਾਉਣੇ ਆ। ਤੇ ਬੱਚਿਆਂ ਨੂੰ ਬਈ ਛੋਲੇ ਦੇਣ ਲੱਗੇ ਸੀਗੇ, ਖੇਤੋਂ ਫੋਨ ਆ ਗਿਆ, ਅਖੇ ਖੇਤ ਆ ਜਾ। ਕਦੇ ਨਹੀਂ ਸੱਦਿਆ ਆਪਾਂ ਨੂੰ, ਜਮਾਂ ਕਦੇ ਵੀ ਨਹੀਂ ਸੱਦਿਆ ਇੰਨਾ ਟਾਈਮ ਹੋ ਗਿਆ ਵਿਹਲੇ ਨੂੰ, ਠੀਕ ਹੈ। ਜਦੋਂ ਪਤਾ ਲੱਗ ਗਿਆ ਵੀ ਬੱਚੇ ਬਹਾਲ ਗਏ, ਬੱਚਿਆਂ ਨੂੰ ਛੋਲੇ ਛਾਲੇ ਦੇਣੇ ਆ, ਠੀਕ ਹੈ, ਸਾਰਾ ਕੰਮ ਕਾਰ ਰੈਡੀ ਆ ਵਧਗਾ, ਉਦੋਂ ਹੀ ਇਹ ਖੇਤ ਆਇਆ। ਲੈ ਢੋਲਕਾਂ ਚਕਾ ਦੇ ਚਾਰ ਕੁ ਇੱਥੇ ਆ ਕੇ। ਮੈਂ ਵੀ ਸਹੀ ਹੈ। ਹੁਣ ਕੀ ਕਰਾਂ, ਹੁਣ ਅੱਧ ਵਿਚਾਲੇ ਛੱਡ ਕੇ ਹੁਣ ਪੰਗਾ ਯਾਰ, ਹੋਰ ਕੋਈ ਗੱਲ ਨਹੀਂ। ਹੁਣ ਉਹਨਾਂ ਨੂੰ ਬਾਹਰ ਕੱਢਿਆ, ਹੁਣ ਇਹਨਾਂ ਨੂੰ ਫੇਰ ਅੰਦਰ ਵਾੜਨਾ ਪਊ, ਫੇਰ ਕੱਢਣਾ ਪਊਗਾ ਹਨਾ। ਚੱਲ ਦੇਖਦੇ ਆ ਯਾਰ ਕੀ ਸੀਨ ਬਣਦਾ, ਰੁਕੋ ਫਿਰ। ਕਰਤੀ ਸੈਟਿੰਗ ਬਈ। ਕਬੂਤਰੀ ਵੀ ਲਾਹੁਣੀ ਪਈ ਆਪਾਂ ਨੂੰ, ਜਿਹੜੀ ਛਤਰੀ ਤੇ ਬੰਨ੍ਹੀ ਸੀਗਾ, ਉਹ ਨਵੀਂ ਕਬੂਤਰੀ ਐਵੇਂ ਲੌਂਕਦੀ ਹੈ, ਠੀਕ ਹੈ। ਇਹ ਵੀ ਲਾਹਤੀ ਤੇ ਉਹ ਇੱਕ ਮਿੰਟ ਸੱਚ, ਆਹ ਬੱਚੇ ਰਹਿ ਗਏ, ਇਹਨਾਂ ਨੂੰ ਐਂ ਦੇ ਐਂ ਰੱਖਦੇ ਆ ਹਜੇ, ਇਹਨੂੰ ਛੋਲੇ ਤਾਂ ਦੇ ਦੇ, ਪਾਣੀ ਦੇਣਾ ਰਹਿੰਦਾ। ਚਲੋ ਪਾਣੀ ਆ ਕੇ ਦੇ ਦਾਂਗੇ, ਇੱਕ ਮਿੰਟ ਰੁਕੋ। ਬੱਚਿਆਂ ਨੂੰ ਇੱਥੇ ਰੱਖ ਚੱਲੀਏ, ਠੀਕ ਹੈ, ਬੱਚਿਆਂ ਨੂੰ ਇੱਥੇ ਰੱਖ ਚੱਲੀਏ। ਤੇ ਜਿਹੜੇ ਇੱਧਰ ਬੱਚੇ ਸੀ ਆਹ ਛਤਰੀ ਵਾਲੇ, ਛੋਟੀ ਛਤਰੀ ਵਾਲੇ, ਇਹ ਸਣੇ ਛਤਰੀ ਚੱਕ ਕੇ ਖੁੱਡੇ 'ਚ ਰੱਖਤੇ ਆਪਾਂ, ਠੀਕ ਆ। ਆ ਕੇ ਐਂ ਕੱਢ ਲਾਂਗੇ, ਇਹਨੂੰ ਵੀ ਝੱਟ ਚੱਲੀਏ। ਪਹੁੰਚ ਗਏ ਮੇਰੇ ਵੀਰੋ ਉਹੀ ਖੇਤ ਜਿੱਥੇ ਬੱਚੇ ਦੀ ਟ੍ਰੇਨਿੰਗ ਕਰਾਉਣ ਲਿਆਉਂਦੇ ਹੁੰਦੇ ਸੀ। ਤਾਂ ਹੀ ਤਾਂ ਮੈਂ ਖੇਤ ਨਹੀਂ ਆਉਂਦਾ, ਮੈਨੂੰ ਖੇਤ ਆ ਕੇ ਬੱਚੇ ਦੀ ਯਾਦ ਆ ਜਾਂਦੀ ਹੈ। ਚੱਕ ਲਈ ਆ ਦਵਾਈ, ਪਹਿਲਾਂ ਪੀ ਕੇ ਘੁੱਟ ਘੁੱਟ ਆਪ ਤੇ ਉਦੂੰ ਬਾਅਦ ਛਿੜਕ ਕੇ, ਫੇਰ ਬੰਦਾ ਸੈੱਟ ਰਹਿੰਦਾ ਇਹਦੇ ਨਾਲ ਜਮਾਂ ਤੰਦਰੁਸਤ। ਤੇ ਪਤਾ ਨਹੀਂ ਯਾਰ ਕਿੰਨੀ ਕੁ ਨਹੀਂ ਛਿੜਕਦੀ, ਕੀ ਹਿਸਾਬ ਕਿਤਾਬ, ਮੈਨੂੰ ਤਾਂ ਕੋਈ ਲੱਲ ਵੱਲ ਹੈ ਨਹੀਂ ਗੀ। ਤੇ ਬਸ ਆਪਾਂ ਤਾਂ ਮੂਹਰੇ ਹੋ ਜਾ ਕਰਨਾ, ਠੀਕ ਹੈ ਕਿ ਨਹੀਂ? ਇਧਰੋਂ ਚੁਕਾਉਣੀ ਕਿੱਥੋਂ ਆ ਭਰ ਭੁਰ ਕੇ, ਮੈਨੂੰ ਤਾਂ ਐਵੇਂ ਨਹੀਂ ਭੇਤ ਆਉਂਦਾ ਗੱਲ ਦਾ। ਇਧਰੋਂ ਚੁਕਾਉਣੀ ਪੈਂਦੀ ਆ ਭਰ ਕੇ ਬਾਈ ਢੋਲਕੀ, ਫਿਰ ਛੇਤੀ ਛੇਤੀ ਦਵਾਈ ਲੈ ਕੇ ਅਗਲੇ ਸਿਰੇ ਜਾਣਾ ਪੈਂਦਾ, ਫਿਰ ਉਧਰੋਂ ਚੁਕਾਉਣੀ ਪੈਂਦੀ ਆ ਨਾ। ਅੱਗੇ ਨਿਸ਼ਾਨੀ ਲਾਉਣੀ ਪੈਂਦੀ ਆ ਵੀ ਕਿੱਥੋਂ ਕੁ ਤੱਕ ਦਵਾਈ ਆ ਗਈ। ਓਹੋ, ਕੰਮ ਤਾਂ ਜੋਰਾਂ ਸ਼ੋਰਾਂ ਤੇ ਐ। ਭੱਜ ਕੇ ਅੱਗੇ ਚੱਲ ਕੇ ਕਰਾਂ ਦਵਾਈ ਭਾਲ ਕੇ ਭੋਰਾ ਭੋਰਾ। ਹਾਂਜੀ ਮੇਰੇ ਦੋਸਤੋ, ਲਗਭਗ ਆ ਦੋਵੇਂ ਕਿੱਲਿਆਂ ਸਪਰੇਅ ਕਰਾਤੀ ਭਾਈ ਆਪਾਂ ਅਨੁਸਾਰ 20 ਮਿੰਟਾਂ 'ਚ ਹੀ ਕਰਾ ਦੀ, ਤੁਹਾਨੂੰ ਪਤਾ ਫਾਸਟ ਵਾਲਾ ਕੰਮ ਆਪਣਾ। ਬਸ ਉਹ ਉਧਰ ਇੱਕ ਕਿੱਲਾ ਰਹਿ ਗਿਆ, ਠੀਕ ਆ। ਚੱਲ ਗਏ, ਚੱਕ ਗਏ ਆਪਣੇ ਸੰਦ। ਇੱਕ ਮਿੰਟ ਪਹਿਲੇ ਇਹਨੂੰ ਡੋਲ੍ਹ ਗਏ ਇਹਦੇ 'ਚ। ਤੇ ਉਧਰੋਂ ਬਾਕੀ ਗਰਮੀ ਬਹੁਤ ਆ ਬਈ, ਐਤਕੀ ਗਰਮੀ ਨੇ ਰਿਕਾਰਡ ਤੋੜਤੇ। ਅੱਜ ਸੱਚ ਗਰਮੀ ਆ ਕਿ ਨਾ, ਅੱਜ ਸੱਚ ਬਾਜੀ ਵੀ ਚੱਲੀ ਜਾਂਦੀ ਹੈ ਪਿੰਡ ਲੂਹੜ ਬਾਈ, ਹਨਾ। ਉੱਥੋਂ ਦੀ ਅਪਡੇਟ ਤੁਹਾਨੂੰ ਦਿੰਨੇ ਆ। ਪਹਿਲਾਂ ਤਾਂ ਮੇਰੇ ਅਸੀਂ ਵੀ ਆਪ ਚੱਲਾਂਗੇ, ਫਿਰ ਯਾਰ ਆਪਣੇ ਤੋਂ ਲੱਲਾ ਨਹੀਂ ਖੱਖਣੇ, ਹਨਾ। ਕੋਈ ਯਾਰ ਮਿੱਤਰ ਨੇ ਬੱਚਾ ਬੁੱਚਾ ਛੱਡਣਾ ਹੁੰਦਾ ਬਈ ਜ਼ਰੂਰ ਜਾਂਦੇ, ਤੇ ਆਪਣੇ ਕੋਲ ਹੁਣ ਤਾਂ ਆਪਾਂ ਵੀ ਜ਼ਰੂਰ ਛੱਡਦੇ। ਤੇ ਚਲੋ ਕੋਈ ਦਿੱਕਤ ਨਹੀਂ, ਅਪਡੇਟ ਦੇਖਾਂਗੇ ਵੀ ਕਿੰਨੇ ਕਬੂਤਰ ਕਿੰਨੇ ਬੱਚੇ ਉੱਡੇ ਸੀਗੇ। ਬਸ ਦੋ ਢੋਲਕੀਆਂ ਹੀ ਰਹਿ ਗਈਆਂ ਮੇਰੇ ਵੀਰੋ, ਦੋ ਜਾਂ ਵੱਧ ਤੋਂ ਵੱਧ ਤਿੰਨ ਓਨਲੀ। ਤੇ ਗਰਮੀ ਬਹੁਤ ਜ਼ਿਆਦੇ ਹੈ। ਤੇ ਇੱਕ ਦੋ ਜਿਹੜੇ ਆਪਾਂ ਹੋਰ ਮੇਨ ਕੰਮ ਕਰਨਾ ਤੁਹਾਨੂੰ ਦੱਸ ਦਿਆਂ ਮੈਂ। ਇੱਕ ਤਾਂ ਵਾਲ ਕਟਾਉਣੇ ਆ ਕੁਛ ਆਉਣ ਵਾਲੇ 2-3 ਦਿਨਾਂ ਤੱਕ, ਜਮਾਂ ਸਿਰ ਗੰਜਾ। ਤੁਹਾਡੀ ਭੈਣ ਨੂੰ ਲਾਈਟ ਆ ਗਈ, ਮੈਂ ਕਿਹਾ ਵੀ ਚੱਲ ਗਿਆ, ਜਮਾਂ ਸਿਰ ਗੰਜਾ ਕਰਾ ਲੈਣਾ ਬਈ। ਚੱਲ ਪਏ ਜੀ ਘਰ ਨੂੰ, ਜਿਵੇਂ ਉਹ ਕੁੱਤੀ ਉਹ ਕਰਦੀ ਹੁੰਦੀ, ਛੁਡਾ ਕੇ ਭੱਜਦੀ ਹੁੰਦੀ, ਸਮਝ ਗਏ ਨਾ ਗੱਲ ਨੂੰ। ਅੱਜ ਹੋ ਗਏ ਬਈ ਲੇਟ, ਤੁਹਾਨੂੰ ਪਤਾ ਹੈ ਅਕਸਰ ਕਿਸਾਨ ਬੰਦੇ ਆ, ਖੇਤੀਬਾੜੀ ਦੇ ਰੇਹਾਂ ਸਪਰੇਆਂ ਮਾਰ ਲੈਂਦੀਆਂ ਸਾਨੂੰ, ਠੀਕ ਹੈ ਕਿ ਨਹੀਂ? ਆ ਸੋਹਣਾ ਯਾਰ, ਇਹਨੂੰ ਇੱਕ ਤਾਂ ਬਿਆਨ ਤਾਂ ਸੁਣਨ ਨਹੀਂ ਦਿੰਦੇ।
ਕਿਸਾਨ ਜਿਵੇਂ ਪ੍ਰਧਾਨ ਹੈ।
ਅਗਲੀ ਵਾਰ ਨੂੰ ਸਰਪੰਚੀ ਚ ਕਾਮਯਾਬ ਹੋਵਾਂਗੇ। ਉਹ ਫਿਰ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਆਪਣੇ ਬੱਚਿਆਂ ਨੂੰ ਛੋਲੇ ਲੇਟ ਹੋ ਗਏ ਭਾਈ, ਠੀਕ ਹੈ ਕਿ ਨਹੀਂ? ਕੀ ਕਰੀਏ, ਸਿਆਣਿਆਂ ਨੇ ਆਖਿਆ ਵੀ ਵੇਲੇ ਦੇ ਕੰਮ ਤੇ ਕੁਵੇਲੇ ਦੀਆਂ ਟੱਕਰਾਂ, ਉਹੀ ਗੱਲ ਹੈ। ਹੁਣ ਕੀ ਕਰੀਏ, ਸਰਦਾ ਨਹੀਂ ਭਾਈ। ਇੱਕ ਤਾਂ ਆਹ ਰਹਿ ਗਿਆ ਬਸ, ਤੇ ਇੱਕ ਹੀ ਉਧਰੋਂ ਰਹਿ ਗਿਆ। ਦਿਖਾ, ਹਨੇਰੇ ਹੋਏ ਵੀ ਬਹਾਈ ਪਏ ਆ। ਇਹ ਪਾਕਿਸਤਾਨ ਵਾਲੇ ਭਰਾਵਾਂ ਵਾਂਗੂ ਰਾਤ ਨੂੰ, ਰਾਤ ਦੀ ਕਬੂਤਰਬਾਜ਼ੀ ਸਿਖਾਉਣਾ, ਲਾਈਟਾਂ ਦੇ ਬਹਾਉਣੇ ਪਹਿਲਾਂ ਹੀ ਸਿਖਾਵਾਂਗੇ, ਲਾਈਟਾਂ ਤੱਕ ਜਾਣ ਕੋਈ।
ਟੈਡੀ ਬਣਾਵਾਂਗੇ ਇਹਨਾਂ ਨੂੰ, ਟੈਡੀ।
ਹੈਂ?
ਟੈਡੀ ਬਣਾਵਾਂਗੇ ਇਹਨਾਂ ਨੂੰ।
ਉਹ ਟੈਡੀ ਵੀ ਆਪਾਂ ਮੰਗਾਵਾਂਗੇ ਆਪਣੇ ਪਾਕਿਸਤਾਨ ਵਾਲੇ ਭਰਾਵਾਂ ਤੋਂ। ਤੇ ਸਾਡੇ ਪਹਿਲਾਂ ਹੀ ਕਬੂਤਰ ਜਮਾਂ ਭੱਜਦੇ ਭੁੱਜਦੇ ਨਹੀਂ ਗੇ, ਤੇ ਉਹ ਵਿੱਚ ਪਾ ਕੇ ਅਸੀਂ ਕੰਮ ਪੱਕਾ ਕਰ ਲਾਂਗੇ ਆਪਦਾ ਜਮਾਂ। ਬਸ ਸਾਡਾ ਫਾਹਾ ਹੀ ਨਿਬੜ ਜੂ, ਬਸ ਉਦੋਂ ਬਾਅਦ ਜਮਾਂ 2-3 ਸਾਲਾਂ 'ਚ ਫੈਂ ਹੋ ਜੂਗੀ ਜਮਾਂ। ਤੇ ਰੱਖੀਏ ਬਈ ਇੱਧਰ ਕਬੂਤਰਾਂ ਨੂੰ ਦਾਣੇ। ਬਹੁਤ ਲੇਟ ਹੋ ਗਿਆ ਅੱਜ ਤਾਂ ਭਰਾਵੋ, ਨਾ ਪਾਣੀ ਨਾ ਦਾਣੇ, ਕੱਲੇ ਖੁੱਡਿਆਂ ਦੀ ਸਫਾਈ ਰਹਿ ਗਈ ਵਿਚਾਰਿਆਂ ਦੀ। ਆਇਓ, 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 ਆਇਓ ਬੇਟਾ, ਬਾਹਰ ਨਾ ਨਿਕਲ ਜਾਓ ਕੋਈ ਹੱਥ ਨੇ ਵੇਲੇ। ਇੱਧਰਲੇ ਖੁੱਡੇ 'ਚ ਵੀ ਰੱਖ ਕੇ ਆਪਣੇ ਸ਼ੇਰਾਂ ਨੂੰ। ਖੜ ਜਾਓ, ਖੜ ਜਾਓ, ਖੜ ਜਾਓ, ਕੋਲੇ ਆਊ ਸਾਰਾ ਸਮਾਨ। ਆਇਓ, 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 ਆਇਓ ਪੁੱਤ। ਓਕੇ ਹੋ ਗਈ ਰਿਪੋਰਟ ਬਾਈ। ਹੁਣ ਛੇਤੀ ਛੇਤੀ ਪਾਣੀ, ਉਹ ਬਸ, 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 ਕੋਈ ਨਾ, ਐਡਾ ਕੁਛ ਨਹੀਂ ਹੋਇਆ। ਹਜੇ ਆਪਣੇ ਬੇਟੇ ਬਾਹਰ ਬੈਠੇ ਆ ਸਾਰੇ। ਇਹਨਾਂ ਨੂੰ ਅੱਜ ਸੋਚੀ ਜਾਨਾ ਵੀ ਯਾਰ ਮੈਂ ਕਬੂਤਰਾਂ ਥੱਲੇ ਰੱਖਾਂ ਕਿ ਨਾ ਰੱਖਾਂ ਯਾਰ। ਲਓ ਜੀ, ਤੇ ਆਪਣੇ ਬੈਠਕ ਵਾਲੇ ਸ਼ਿਕਾਰੀਆਂ ਨੂੰ ਵੀ ਪਾ ਦੇ ਦਾਣੇ। ਓਕੇ ਹੋ ਗਈ ਰਿਪੋਰਟ।
ਤੇ ਹੁਣ ਰਹਿ ਗਿਆ ਕੱਲਾ ਵਾਟਰ ਮੇਰੇ ਵੀਰੋ, ਵਾਟਰ। ਤੇ ਵਾਟਰ ਵੀ ਪਾਤਾ ਬਈ ਕਬੂਤਰਾਂ ਨੂੰ। ਦੇਖੋ ਨਾਲ ਦੀ ਨਾਲ ਟੁੱਟ ਪਈ ਕਰਾਂ ਪਾਣੀ ਨੂੰ, ਕਿਉਂਕਿ ਪਾਣੀ ਬਹੁਤ ਟਾਈਮ ਦਾ ਚੱਕਿਆ ਬਈ ਤੇ ਗਰਮੀ ਬਹੁਤ ਜ਼ਿਆਦੇ ਹੈ। ਇੱਧਰ ਵੀ ਨਾਲ ਦੀ ਨਾਲ ਪਾਣੀ ਪੀ ਕੇ ਹਨਾ ਤੇ ਕਬੂਤਰ ਬੱਚਿਆਂ ਨੂੰ ਚੋਕਾ ਦੇਣ ਲੱਗ ਗਏ। ਇੱਧਰ ਬੈਠਕ 'ਚ ਵੀ ਪਾਤਾ ਵਾਟਰ। ਓਕੇ ਹੋ ਗਈ ਰਿਪੋਰਟ ਦਾਣੇ ਪਾਣੀ ਵਾਲੀ ਸਾਰੇ ਪਾਸੇ। ਹੁਣ ਹੋਏ ਆ ਜੀ ਵਿਹਲੇ ਇੱਧਰਲੇ ਕੰਮਾਂ ਕਾਰਾਂ ਤੋਂ, ਠੀਕ ਹੈ। ਮੇਨ ਵੀਡੀਓ ਅਪਲੋਡ ਕਰਿਆਂ ਦੀ ਹੋ ਉੱਥੇ ਬੈਠ ਕੇ, ਹੋ ਬਨੇਰੇ ਤੇ ਛੋਟੇ ਬੱਚੇ ਅੰਦਰ ਕਰਤੇ ਸਾਰਿਆਂ ਨੂੰ ਛੋਲੇ ਤੇ ਪਾਣੀ ਦੇ ਕੇ, ਉਹਨਾਂ ਦਾ ਤੁਹਾਨੂੰ ਨਵਾਂ ਘਰ ਦਿਖਾ ਦੇਣਾ, ਠੀਕ ਹੈ। ਵਾਹਿਗੁਰੂ ਬਾਬਾ ਕਿਰਪਾ ਕਰੀ। ਮੱਥਾ ਟੇਕ ਕੇ ਖੁੱਡੇ 'ਚ ਛੱਡਿਆ ਬਈ ਹਨਾ ਇਹ ਨਵੇਂ 'ਚ। ਵੈਸੇ ਤੇ ਇੱਧਰ ਇਹ ਪਹਿਲਾਂ ਕਬੂਤਰ ਛੱਡਤੇ ਮੈਨੂੰ ਲੱਗਦਾ। ਚਲੋ ਕੋਈ ਦਿੱਕਤ ਨਹੀਂ, ਕਰੋ ਚੈੱਕ ਬਈ, ਠੀਕ ਹੈ। ਨਵੀਂ ਪਲਟਨ ਸਾਰੀ ਨਵੇਂ ਘਰੇ ਤੇ ਫੱਟੀਆਂ ਬਈ ਡਬਲ ਕਰਤੀਆਂ ਮੈਂ, ਪੂਰੀਆਂ ਨਾ ਮੋਟੀਆਂ ਫੱਟੀਆਂ ਕਰਤੀਆਂ। ਮੈਂ ਕਿਹਾ ਬੱਚੇ ਛੋਟੇ ਆ ਹਨਾ, ਬੈਠਣਾ ਬੂਠਣਾ ਸੌਖਾ ਹੋ ਜਾਊਗਾ। ਬਾਕੀ ਵੱਡੇ ਦੋ ਬੱਚੇ ਤਾਹਾਂ ਬੈਠੇ ਆ, ਇੱਕ ਵੱਡੀ ਕਬੂਤਰੀ ਪਿਉਰੀ ਵਾਲਿਆਂ ਵਾਲੀ ਹਨਾ, ਇਹ ਵੀ ਤਾਹਾਂ ਬੈਠੀ ਆ। ਬਹੁਤ ਚੰਗੀ ਕਬੂਤਰੀ ਆ ਬਈ ਯਾਰ ਆਹ। ਇੱਕ ਜੋੜੀ ਨਾ ਪਿਉਰੀ ਵਾਲਿਆਂ ਕੋਲੇ ਪਾਸ ਜੋੜੀ ਆ, ਬਹੁਤ ਮੇਰੇ ਬਹੁਤ ਫਿੱਟ ਆ ਉਹ ਜੋੜੀ, ਆਪਣੇ ਦਿਲ ਨੂੰ ਲੱਗੀ ਹੋਈ ਆ ਹਨਾ। ਜਿਹੜਾ ਕਬੂਤਰ ਚੰਗਾ ਉਹਨੂੰ ਆਪਾਂ ਸਲਾਵਾਂਗੇ ਜ਼ਰੂਰ। ਤੇ ਓਕੇ ਹੋਈ ਰਿਪੋਰਟ ਬਈ, ਮਾਂ ਪਿਓ ਤੋਂ ਅੱਡ ਕਰਤਾ ਇਹਨਾਂ ਨੂੰ ਆਪਾਂ, ਠੀਕ ਹੈ। ਹੁਣ ਇਹਨਾਂ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਹੈ, ਤਾਂ ਕਰਕੇ ਉਹ ਯਾਰ ਪਾਲੀ ਤਾਂ ਮਾਂ ਪਿਓ ਜਾਂਦੇ ਖੁਰਾਕ ਤੇ, ਪਰ ਆਏਂ ਆ ਨਾ ਮੁੜ ਕੇ ਬਈ ਦੂਰੀ ਯਾਰ, ਇੱਕ ਤਾਂ ਚੱਕਰ ਆਏਂ ਆ ਵੀ ਵਿੱਚ ਹੀ ਆਂਡੇ ਆ, ਆਲ੍ਹਣੇ ਦੇ ਵਿੱਚ ਹੀ ਬੱਚੇ ਆ, ਵਿੱਚ ਹੀ ਮਾਂ ਪਿਓ ਆ। ਉਹ ਆਏਂ ਮੈਨੂੰ ਸੀ ਆਂਡੇ ਨਾ ਖਰਾਬ ਹੋ ਜਾਣ। ਦੂਜੀ ਗੱਲ ਆਏਂ ਸੀ ਮੈਨੂੰ ਜੇ ਇਹਨਾਂ ਦੇ ਪਾਲਣ ਦੇ ਚੱਕਰਾਂ 'ਚ ਦੋ ਅਗਲੇ ਬੱਚੇ ਕਮਜ਼ੋਰੇ ਨਾ ਪਲ ਜਾਣ ਹਨਾ, ਤੇ ਮੈਨੂੰ ਐਂ ਵੀ ਛੇਤੀ ਛੇਤੀ ਝੋਲੀਆਂ ਲੈ ਲਗੇ। ਇੱਕ ਪਲਾਨ ਹੋਰ ਦੱਸਦਾ ਤੁਹਾਨੂੰ ਮੈਂ। ਇੱਕ ਤਾਂ ਵੱਡੀ ਲਾਈਟ ਹੁੰਦੀ ਆ, ਪਤਾ ਨਹੀਂ ਬਈ LED ਹੁੰਦੀ ਆ 200 ਵਾਟ ਲਈ ਕਿ 50 ਵਾਟ ਲਈ, ਕਿੰਨੇ ਵਾਲੀ ਹੁੰਦੀ ਆ। ਉਹ LED ਇੱਥੇ ਉੱਚੀ ਕਰਕੇ ਲਾਉਣੀ ਆ 10 ਫੁੱਟ ਤਾਹਾਂ, ਪੈਪ 10 ਫੁੱਟ ਤਾਹਾਂ ਖੜ੍ਹੀ ਕਰਕੇ ਉਹ ਤੋਂ ਉੱਤੇ ਐਂ ਥੱਲੇ ਚਾਨਣ ਪੈਂਦਾ, ਸਾਰਾ ਘਰ ਚਾਨਣ ਪੂਰਾ ਵਧੀਆ, ਠੀਕ ਹੈ। ਇੱਕ ਸਾਰੇ ਖੁੱਡਿਆਂ 'ਚ ਬਈ ਬਲਬ ਲਾਉਣੇ ਆ, ਪੱਕੀ ਜਮਾਂ ਉਹ ਪ੍ਰਬੰਧ ਕਰਨਾ ਉਹਦਾ ਆਪਣੀ ਦਾ ਫਿਟਿੰਗ ਦਾ, ਬਿਜਲੀ ਵਾਲੀ ਦਾ, ਠੀਕ ਹੈ। ਇਹ ਇੱਕ ਦੋ ਮੇਨ ਕੰਮ ਕਹਿੰਦਾ ਸੀ। ਹੁਣ ਤੁਸੀਂ ਐਂ ਨਾ ਸੋਚਿਓ ਵੀ ਜਿਹੜੀ ਉੱਚੀ ਲਾਈਟ ਲਾਉਣੀ ਆਪਾਂ ਵੱਡੀ LED, ਉਹ ਉਹੋ ਜਿਹਾ ਕੋਈ ਸੀਨ ਨਹੀਂ ਆਪਣੇ ਕਬੂਤਰ ਰਾਤਾਂ ਨੂੰ ਬਹਿੰਦੇ ਆ। ਉਹ ਤਾਂ ਆਪਾਂ ਆਪਦੇ ਵਾਸਤੇ ਲਾਉਣੀ ਆ ਬਈ ਚਾਨਣ ਨੂੰ ਹਨਾ, ਕਿ ਤੁਸੀਂ ਗਲਤ ਸੋਚ ਜਾਂਦੇ ਇੱਕ ਤਾਂ ਯਾਰ ਵੀ ਮੈਂ ਗਾਂਹ ਦੀ ਸੋਚਦਾ ਹਨਾ, ਕਬੂਤਰ ਰਾਤ ਨੂੰ ਬੈਠਾ ਕਰਨਗੇ, ਜੇ ਕੋਈ ਰਾਤ ਰੂਤ ਨੂੰ ਨਹੀਂ ਆਪਣੇ ਕੋਲ, ਤੁਹਾਨੂੰ ਪਤਾ 11 ਵਜੇ ਕਬੂਤਰ ਹੈ, ਟਾਈਮ ਨਾਲ ਹੀ ਗੋਲ ਹੋ ਜਾਂਦੇ ਆ, ਰਾਤ ਰੂਤ ਵਾਲੀ ਕੋਈ ਟੈਨਸ਼ਨ ਨਹੀਂ। ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰ ਆਂਦੀ, ਰੋਟੀ ਪਾਣੀ ਖਾ ਆਂਦਾ ਬਾਬਿਓ। ਓਕੇ ਰਿਪੋਰਟਾਂ। ਸਾਰਿਆਂ ਤੋਂ ਪਹਿਲਾ ਕੰਮ ਤਾਂ ਬਈ ਕੁਰਸੀਆਂ ਕਰਸੀਆਂ, ਭਾਂਡੇ ਟੀਂਡੇ ਸਾਰਾ ਕੁਝ ਅੰਦਰ ਸਾਂਭਾ ਚੱਕ ਕੇ ਆਪਣਾ। ਹਾਂਜੀ ਮੇਰੇ ਵੀਰੋ, ਓਕੇ ਬਈ ਰਿਪੋਰਟ। ਮੈਂ ਸੌਂ ਹੀ ਚੱਲਿਆ ਸੀ ਲਗਭਗ ਵੀ, ਠੀਕ ਹੈ। ਬਸ ਸਮਾਨ ਪੱਤਾ ਸਾਂਭਤਾ, ਠੀਕ ਹੈ ਕਿ ਨਹੀਂ? ਕਬੂਤਰ ਕਬਾਤਰ ਦੇਖ ਲਿਆ, ਸਭ ਕੁਝ ਓਕੇ ਰਿਪੋਰਟਾਂ ਨੇ, ਸਭ ਸੈੱਟ ਹੈ। ਤੇ ਕਰ ਦਈਏ ਵਲੌਗ ਦੀ ਐਂਡਿੰਗ ਹਨਾ। ਇਹ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਮੈਂ ਹੀ ਕੰਮ ਕਰਨਾ ਹੈ। ਕੋਠੇ ਤੇ ਤੁਹਾਨੂੰ ਤਾਂ 5G ਚੱਲਦਾ ਤਾਂ ਨੈੱਟ ਗਿਆ ਮੇਰਾ ਮੁੱਕ।
ਫੋਨ ਅਪਡੇਟ ਕਰਨਾ ਇੱਕ ਤਾਂ 17.1.2, ਇੱਕ iOS 18 ਆਇਆ ਪਿਆ ਮੈਨੂੰ ਲੱਗਦਾ ਨਾ ਆਈਫੋਨ ਵਾਲਿਆਂ ਦਾ, ਤੇ ਉਹ ਦੋ ਕੰਮ ਕਰਨੇ ਆ ਬਸ, ਦੋਵੇਂ ਅਪਡੇਟ ਕਰਕੇ ਕੋਠੇ ਤੇ ਚੜ੍ਹ ਕੇ ਉਦੋਂ ਬਾਅਦ ਆ ਕੇ ਮੈਂ ਚੁੱਪ ਕਰਕੇ ਤੇ ਸੌਂ ਜਾਣਾ। ਠੀਕ ਹੈ ਜੀ। ਤੇ ਕੱਲ੍ਹ ਨੂੰ ਦੇਖਾਂਗੇ ਕੀ ਹਿਸਾਬ ਕਿਤਾਬ ਹੈ। ਕੱਲ੍ਹ ਨੂੰ ਸ਼ਾਇਦ ਸੰਡੇ ਆ, ਚੋਬਰ ਨੂੰ ਆਖਿਆ ਵੀ ਟਾਈਮ ਨਾਲ ਆ ਜੀ ਹਨਾ, ਤੇ ਆਪਾਂ ਬੱਚਿਆਂ ਦੇ ਰੰਗ ਲਾਵਾਂਗੇ ਜਿਹੜੇ ਦੋ ਕੁ ਵੱਡੇ ਆ, ਡਾਈਆਂ ਡੂਈਆਂ ਪਾਵਾਂਗੇ, ਫਿਰ ਰੰਗ ਲਾ ਕੇ ਚੇਪੀਆਂ ਖੋਲਾਂਗੇ 6400 ਵਾਲੀਆਂ ਵੀ ਆਪਾਂ ਕਿ ਨਹੀਂ। ਚਲੋ ਠੀਕ ਆ ਬਈ, ਓਕੇ ਹਨਾ, ਲਵ you ਬਈ ਜਿੰਨੇ ਵੀ ਭਰਾ ਪਿਆਰ ਕਰਦੇ ਆ, ਠੀਕ ਆ। ਬਾਕੀ ਬੜੇ ਵਧੀਆ ਕਮੈਂਟ ਹੁੰਦੇ ਆ, ਬੜੀਆਂ ਵਧੀਆ ਗੱਲਾਂ ਹੁੰਦੀਆਂ, ਓਕੇ ਰਿਪੋਰਟਾਂ ਨੇ, ਠੀਕ ਹੈ ਕਿ ਨਹੀਂ। ਤੇ ਭਾਈ ਸਾਹਿਬ ਮਿਲਦੇ ਆ ਆਪਾਂ, ਤੇ ਹੌਲੀ ਹੌਲੀ ਆਪਾਂ ਸਾਰੇ ਸੰਦ ਜੋੜਾਂਗੇ। ਕੁਛ ਭਰਾ ਕਹਿੰਦੇ ਆ ਤੂੰ ਐਂ ਕਰ ਲਾ, ਐਂ ਕਰ ਲਾ, ਇਨਵੇਟਰ ਲਿਆ, ਏਸੀ ਲਵਾ ਲਾ, ਉਹ ਸਾਰਾ ਕੁਝ। ਬਈ ਮੇਰਾ ਵੀ ਜੀ ਕਰਦਾ ਹਨਾ ਵੀ ਕੱਲੀ ਕੱਲੀ ਚੀਜ਼ ਹੋਵੇ, ਛੱਤ ਤੇ ਹੋਵੇ ਡਾਊਨ ਸੀਲਿੰਗ, ਠੀਕ ਹੈ ਕਿ ਨਹੀਂ, ਇੱਕ ਏਸੀ ਹੋਵੇ, ਇੱਕ ਹੀਟਰ ਲੱਗਿਆ ਹੋਵੇ, ਇੱਕ ਇਨਵੇਟਰ ਹੋਵੇ, ਤੇ ਸਭ ਕੁਝ ਹੌਲੀ ਹੌਲੀ ਹੁੰਦਾ ਨਾ ਬਾਬੇ। ਕੋਈ ਚੱਕਰ ਕੀ ਹੈ ਯਾਰ, ਮੰਨ ਕੇ ਚੱਲ ਅਖੇ ਕਈ ਭਰਾ ਤਾਂ ਐਂ ਕਹਿੰਦਾ ਸੀ ਜਿੱਥੇ ਇੰਨੇ ਪੈਸੇ ਹੋਰ ਇੰਨੇ ਪੈਸੇ ਐਂ ਲਾਈ ਜਾਂਦਾ ਕਿ ਤੂੰ ਆਹ ਚੀਜ਼ ਲਿਆ, ਉਹ ਚੀਜ਼ ਲਿਆ। ਬਾਈ ਤੁਸੀਂ ਵੇਖੋ, ਪਹਿਲੀ ਗੱਲ ਤਾਂ 60-70 ਹਜ਼ਾਰ ਰੁਪਇਆ ਤਾਂ ਹਰੇ ਬਾਜ਼ੀਆਂ ਚ ਆਪਾਂ 60-70 ਹਜ਼ਾਰ ਹਰ ਗਏ, 40-50 ਹਜ਼ਾਰ ਲਾ ਤਾ ਆਪਾਂ ਖੁੱਡਿਆਂ ਤੇ, ਤੁਸੀਂ ਆਪ ਦੇਖ ਲਓ। ਤੇ ਇੰਨੇ ਕਿੰਨੇ ਕੁ ਪੈਸੇ ਹੋਣ ਆਪਣੇ ਤੋਂ, ਘਰੋਂ ਆਪਾਂ ਫੜਨੇ ਨਹੀਂ ਆਪਦੇ, ਮੰਨ ਕੇ ਚਲੋ ਠੀਕ ਹੈ, ਜਿੰਨੇ ਕੁ ਬਣਦੇ ਆ ਬਈ ਓਨੇ ਕੁ ਆਪਾਂ ਲਾ ਦਿੰਦੇ ਆ। ਮੈਨੂੰ ਵੀ ਦਿਖੀ ਜਾਂਦਾ ਮੈਂ ਕੀ ਕੀ ਕਰਨਾ, ਕੀ ਕੀ ਲਿਆਉਣਾ ਹਨਾ, ਪਰ ਐਂ ਨਹੀਂ ਬਈ ਜਦੋਂ ਹੈ ਨਹੀਂ ਅਕਾਊਂਟ 'ਚ ਤਾਂ 700-800 ਰੁਪਿਆ ਯਾਰ ਹਨਾ, ਹੁਣ ਏਸੀ ਇਨਵਰਟਰ ਉਹ ਚੀਜ਼ਾਂ ਕਿੱਥੋਂ ਆਉਣਗੀਆਂ? ਜਦੋਂ ਮਹੀਨੇ ਦੀ ਮਹੀਨੇ ਆਪਣੀ ਪੇ ਆਉਂਦੀ ਆ, ਆਪਾਂ ਕੁਛ ਨਾ ਕੁਛ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਹਨਾ, ਕੁਛ ਵੀ ਕੋਈ ਪੈਸੇ ਕੰਮ ਅਰਥ ਲੱਗ ਜਾਣ ਕਿਸੇ ਪਾਸੇ, ਐਂ ਫਾਲਤੂ ਵੇਸਟ ਨਾ ਹੋ, ਠੀਕ ਹੈ ਕਿ ਨਹੀਂ? ਤਾਂ ਕਰਕੇ ਮੈਂ ਸਾਰਾ ਕੁਝ ਚੱਲਦਾ ਹੁੰਦਾ ਦੇਖ ਕਰਕੇ ਚੱਲਣਾ ਪੈਂਦਾ ਮੈਨੂੰ ਵੀ ਆਪਦਾ। ਤੇ ਬਾਕੀ ਪਾਰਸਲ ਪੂਰਸਲ ਤੇ ਹੋਰ ਸਮਾਨ ਸਮੂਨ ਤੇ ਇੱਧਰ ਵੀ ਲਾਉਣੇ ਪੈਂਦੇ ਹੈਗੇ। ਚਲੋ ਠੀਕ ਹੈ ਜੀ, okay, bye bye, good night, love you ਸਾਰਿਆਂ ਨੂੰ।